ਜਬ ਦਾ ਇੱਕ ਹੋਰ ਨਾਮੇ ਖਿਡਾਰੀ ਸਫਾਨੀ ਸੰਸਾਰ ਨੂੰ ਅਲਵਦਾ ਗਿਆ ਤੇ ਉਧਰ ਪਰਿਵਾਰ ਤੋਂ ਇਹ ਦੁੱਖ ਬਰਦਾਸ਼ਤ ਨਹੀਂ ਹੋ ਪਾਰਿਆ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤਾਂ ਸੰਗਰੂਰ ਦੇ ਪਵਾਨੀ ਘੜੇ ਇਲਾਕੇ ਦੇ ਪਿੰਡ ਬਲੀਅਲ ਦਾ ਰੈਣ ਵਾਲਾ ਮਸ਼ਹੂਰ ਕਬੱਡੀ ਖਿਡਾਰੀ ਬਿੱਟੂ ਬਲੀਅਲ ਜਿਸ ਦਾ ਕੀ ਅਚਾਨਕ ਦਿਹਾਂਤ ਹੋ ਜਾਂਦਾ ਹੈ ਦਰਅਸਲ ਉਹ ਫਤਿਹਗੜ੍ਹ ਸਾਹ ਪਿੰਡ ਰੂਪਾਹੀੜੀ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਖੇਡਣ ਪਹੁੰਚਦਾ ਜਿੱਥੇ ਅਚਾਨਕ ਖੇਡ ਦੇ ਦਰਮਿਆਨ ਉਸ ਨੂੰ ਹਾਰਟ ਅਟੈਕ ਆ ਜਾਂਦਾ ਹੈ ਤੇ ਉਸ ਦੀ ਮੌਤ ਹੋ ਗਈ ਹੈ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕੁਝ ਸਮਾਂ ਪਹਿਲਾਂ ਸੱਟ ਲੱਗਣ ਦੇ ਕਾਰਨ ਡਾਕਟਰਾਂ ਨੇ ਉਸ ਨੂੰ ਖੇਡ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਸੀ ਪਰਵਾਰ ਦੀ ਆਰਥਿਕ ਹਾਲਤ ਕਮਜ਼ੋਰ ਹੋਣ ਦੇ ਚਲਦਿਆਂ ਪਰਿਵਾਰ ਦਾ ਰੋਜ਼ਗਾਰ ਦਾ ਕੋਈ ਦੂਜਾ ਸਾਧਨ ਵੀ ਨਹੀਂ ਹੈ ਤੇ ਉਹ ਮਜਬੂਰੀ ਦੇ ਚਲਦਿਆਂ ਇੱਕ ਵੱਡੀ ਖੇਡਣ ਗਿਆ ਸੀ ਇਸ ਦੇ ਦਰਮਿਆਨ ਹਿਊਜ਼ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਤੇ ਮਾਤਾ ਪਿਤਾ ਤੇ ਭਰਾ ਦੀ ਤਾਂ ਪਹਿਲਾਂ ਹੀ ਜਾਨ ਜਾ ਚੁੱਕੀ ਹੈ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ ਬਿੱਟੂ ਦੇ ਪਰਿਵਾਰ ਦੇ ਵਿੱਚ ਹੁਣ ਕੇਵਲ ਪਤਨੀ ਤੇ ਇੱਕ ਭੈਣ ਹੀ ਬਚੀ ਹੈ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਜੋ ਕਿ ਵਾਰ-ਵਾਰ ਇੱਕ ਆਪਣੇ ਵੀਰ ਨੂੰ ਤੇ ਇੱਕ ਆਪਣੇ ਸਿਰ ਦੇ ਸਾਈ ਨੂੰ ਆਵਾਜ਼ਾਂ ਮਾਰ ਰਹੀ ਹੈ ਉਹਨਾਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਪਰਿਵਾਰ ਦੀ ਬਾਂਫੜੀ ਜਾਵੇ ਮੈਂ ਘਰ ਸੀ ਇਹ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ ਚ ਗਏ ਸੀ ਕਾਟਣਾ ਸਾ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿ ਉਹਦੇ ਸਟੰਟ ਪਏ ਸੀ ਸਟੰਟ ਮੈਨ ਕਰਕੇ ਡਾਕਟਰ ਨੂੰ ਮਨਾ ਕਰੇ ਜੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਹੋਆ ਮਤ ਘਾੜ ਦੀ ਦਿੱਕਤ ਸੀ ਹਾੜ ਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦੇ ਜੀ ਮੈਂ ਕਬੱਡੀ ਖੇਡਣੀ ਜੇ ਮੇਰੇ ਮੈਨੂੰ ਗਰਾਉਣ ਤੋਂ ਚੱਕ ਕੇ ਲੈ ਕੇ ਹੋਣਾ ਪਰ ਉਹੀ ਗੱਲ ਸੱਚੀ ਹੋ ਗਈ ਪ੍ਰਮਾਤਮਾ ਨੇ ਜਿਹੜੇ ਮੂੰਹ ਨਿਕਲਿਆ ਤੇ ਕਬੱਡੀ ਦੇ ਜਨੂਨ ਖੇਡਣੀ ਖੇਡਣ ਦਾ ਜਨੂਨ ਹੈ ਬ ਇਹ ਕੱਲੋਂ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜ਼ੋਰ-ਜ਼ੋਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੇ ਬਦਨਾਮ ਵੀ ਕਰ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੁਣ ਆ ਜਾਂ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨੂੰ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖੜਿਆਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਸੇਜ ਕਿੰਨੀ ਸੀ ਇਹ ਜੋ ਹੋਊਗੀ ਤਕਰੀਬਨ 28 30 30 ਕਿਲੋਵੇ ਹੋਤੀ ਦਿੱਤੀ ਲਵੇ ਇੰਨੇ ਕੋ ਹੋਗੇ ਸਵਾ ਕਿਵੇਂ ਦਾ ਸੀ ਤੁਹਾਡਾ ਸਵਾ ਤਾਂ ਬਹੁਤ ਵਧੀਆ ਸੀ ਕਿਉਂਕਿ ਤਾਂ ਸ਼ੁਰੂ ਤੋਂ ਜੁੜੇ ਬਚਪਨ ਤੋਂ ਹਾਂ ਜੀ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਮੰਦਾ ਮੁੜਨ ਵਾਲਾ ਨਹੀਂ ਮੁੜਦਾ ਪਰ ਇਹਦੇ ਹੁਣ ਘਰ ਵੀ ਜਦੋਂ ਸਟੰਟ ਪਿਆ ਉਹ ਤੇ ਗਿਰ ਵੀ ਸੀ ਰੱਖਿਆ ਹੋਇਆ ਉਜਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਂਦੀ ਮਦਦ ਕਰੀ ਜਾਵੇ ਪਿੰਡ ਦੇ ਮੋਧਵਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਂ ਪਿੰਡ ਦਾ ਪਹਿਲਾਂ ਜਦੋਂ ਪਿੱਛੇ ਉਹ ਤਾਂ ਕਿਸ ਨੇ ਦੇਖਿਆ ਨਹੀਂ ਜਦੋਂ ਬਰਾ بیمار ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈਠਾ ਕਰੀ ਜਾਂਦਾ ਜੀ ਉਹ ਤਾਂ ਬਾਣੀ ਬੜੀ ਬਾ ਕੋਈ ਨਹੀਂ ਫੜਦਾ ਹੁਣ ਸਾਰੇ ਮੂਰੇ ਹੋ ਹਾਂ ਸਾਡੇ ਪਿੰਡ ਦਾ ਐ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਉਹ ਪੀਲਾ ਚਲੋ ਸਰਕਾਰ ਲਈ ਵੀ ਅਪੀਲ ਆਈ ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾਂ ਦਾ ਹੰਦਾ ਲੱਗ ਜੇ ਵਧੀਆ ਗੱਲ ਹੈ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੀੜੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਤੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਬਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਭੱਜ ਜਾ ਤੂੰ ਚੈਂਚ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਬਾਈ ਫੇਰ ਥੱਲੇ गिर ਗਿਆ ਬਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ ਸਟੰ ਚਲੋ ਮੈਂ ਤਾਂ ਬਈ ਉੱਥੇ ਅਰਦਾਸ ਕਰਨ ਲੱਗ ਗਿਆ ਬਈ ਕਿ ਉੱਥੇ ਨਾਲ ਵਾਲੇ ਮੁੰਡੇ ਚਲੋ ਉਹਨੂੰ ਜਾ ਕੇ ਲੈ ਗਏ। ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨਾਂ ਨੂੰ ਪੁੱਛਿਆ ਮਾ ਬਈ ਕਿਵੇਂ ਵੀ ਠੀਕ ਹੈ ਬਈ। ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹਨ ਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹਨ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾ ਨਹੀਂ ਬਈ ਮਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਈ ਨੂੰ ਸਟੰਟ ਪਏ ਹੋਏ ਸੀ। ਵੀ ਤਾਂ ਕਰਕੇ ਥੋੜਾ ਇਦਾਂ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਟ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬ ਲੈਣ ਨੂੰ ਆ ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾੜੰਗੇ। ਨਹੀਂ ਸ਼ਬਦਾਵਲੀ। ਹਾਂ ਇਹ ਸ਼ਬਦਾਵਲੀ। ਕਹਿੰਦੇ ਖੇਡ ਦਾ ਫੇਰ ਅੰਬ ਲੈਣ ਨੂੰ ਸੀ ਇਹ ਬਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਈ। ਇਹ ਬੰਦੇ ਨੂੰ ਦਾ ਬਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਟਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਈ। ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਗਿਆ ਪਿੰਡ ਵਾਲਾ ਕੋਈ ਨਹੀਂ ਖੜਿਆ ਬਈ ਨਾਲ ਇਹਦੇ। ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰ ਉਹ ਉਹਨੇ ਬਹੁਤ ਸੇ ਤਕਰੀਬਾਈ ਦੀ ਪਰਵਾਹ ਤੇਰਾ ਤਾਂ ਬਈ ਜੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ ਹੁਣ ਰਹੀ ਨਹੀਂ ਕੋਈ ਹੁਣ ਕਲੀ ਮੇਸਰ ਸਾਹਿਬ ਦੀ ਬਾਕੀ ਉਹ ਦੀ ਵਿਚ ਆਦੀ ਮਾਲੀ ਮਦਦਤ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰੋਜ਼ਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਤਾਂ ਅਪੀਲ ਕਰਨਾ ਚਾਹੁੰਦੇ ਪਲੇਰਾਂ ਵਾਸਤੇ ਬਈ ਉਹ ਸੋਚਣਾ ਚਾਹੀਦਾਗਾ ਦੇਖੋ ਸਾਡੇ ਪਿੰਡ ਲਈ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਹੈ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਿਲਾਲ ਨਾਂ ਸੀ ਇਹਦਾ ਤੇ ਇਹ ਫਤੇਗੜ ਸਾਹਿਬ ਕੋਈ ਪਿੰਡ ਪਿੰਡ ਹੈ ਜਿੱਥੇ ਜ਼ਿਲ੍ਹਾ ਜਿੱਥੇ ਨੂੰ ਪਤਾ ਲੱਗਿਆ ਉੱਥੇ ਖੇਡਾਂ ਸੀ ਉੱਥੇ ਖੇਡਾਂ ਚ ਬਿਆਰ ਜੀਆ ਉੱਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਵੀਡੀਓ ਵੀ ਵਾਇਰਲ ਹੋ ਰਹੀ ਐ ਇੱਕ ਉਹਦੇ ਵਿੱਚ ਜਦੋਂ ਪੈਂਟ ਲੈ ਕੇ ਬਸ ਉਹਦੇ ਬਾਅਦ ਸਿਰ ਫੜੇ ਨੇ ਉਹ ਉੱਥੇ ਮਲਕੀ ਇਹਨੂੰ ਟੈਗ ਹੋ ਗਿਆ ਧੰਨਵਾਦ ਇਹਦੀ ਪਰਿਵਾਰ 'ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ-ਛੋਟੇ ਹੀ ਭੈਣ ਭਾਈ ਨੇ ਹੁਣ ਦੋ ਦੋਵੇਂ ਭੈਣ ਭਾਈ ਨੇ ਜੀ ਭੈਣ ਵਿਆਹੀ ਹੈ ਚਲੋ ਇਹ ਵੀ ਆਇਆ ਹੈ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ ਤਿੰਨ ਸਾਲ ਹੋਏ ਨੇ ਤੇ ਵਿਆਹ ਹੋਇਆ ਨਹੀਂ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਦੇਖੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖੜਿਆਰੀ ਜਾਂ ਕਿਸੇ ਵੀ ਮਦਦ ਤੇ ਕਰਦੇ ਨੇ ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹ ਜਿਹੜੀ ਮੈਸੇਜ ਆ ਉਹਨੂੰ ਕੋਈ ਚਲੋ ਕਿਸੇ ਕੰਮਤਨ ਦੇ ਲੱਗੇ ਜੀ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਉਹਨੂੰ ਇਹ ਕਰਨਾ ਬਾਪਸ ਲੋ ਦੁੱਖ ਹੈ ਵਾਪਸ ਤਾਂ ਹੁੰਦਾ ਨਹੀਂ ਹੈਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਬੱਚੇ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ਐਸੇ ਸਾਨੂੰ ਇਹਨਾਂ ਹਾਲੇ ਮੜਾ ਪਤਾ ਨਹੀਂ ਮੇਰੇ ਬੱਚਾ ਹਾਲੇ ਤੋਂ ਘੜੀ ਹੈ ਨਹੀਂ ਜੀ ਠੀਕ ਹੈ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸਵਾਹ ਕਿਵੇਂ ਦਾ ਸੀ ਸਵਾਹ ਇਹਦਾ ਬਹੁਤ ਵਧੀਆ ਸੀ ਨਰਮ ਬਹੁਤ ਨਰਮ ਸੁਭਾਅ ਦੀ ਕਿਸੇ ਨਾਲ ਬਾਲਤੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀਆ ਖੜ ਕੱਲ ਸਾਡੇ ਨਗਰ ਦੇ ਇਥੇ ਭੋਗ ਸੀ ਖੰਡਪੜ ਸਾਹਿਬ ਦਾ ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਜੀ ਮੈਨੂੰ ਮਿਲਿਆ 사ਸੀ ਕਾ ਬਲਕ ਹੈ ਕਿ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਿਆ ਕਿ ਇਹਨੇ ਖੇਡਣ ਗਿਆ ਜੀ ਇਹਨੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਇਹਦਾ ਵੀਜ਼ਾ ਲੱਗਿਆ ਸੀਗਾ ਜੀ ਨਿਊ ਆ ਗਿਆ ਸੀ ਵੀਜ਼ਾ ਲੱਗ ਕੇ ਜੀ ਇਹਨੇ ਇੱਕ ਮਹੀਨੇ ਚੋਂ ਬਸ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਬਹੁਤ ਵਧੀਆ ਨਾਂ ਕੀਤਾ ਸਾਡੇ ਪਿੰਡ ਦਾ ਜੀ ਬਿੱਟੂ ਬਲਿਆਲ ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਕਰ ਦਾ ਪਹਿਲਾਂ ਵੀ ਵਿਚਾਰੇ ਨਾਲ ਕਰ ਇੱਕ ਦੋ ਵਾਰੀ ਘਟਨਾ ਹੋਈ ਅੱਲਾਹ ਤਾਂ ਦੀ ਗੱਲ ਕੀਤੀ ਜਾਵੇ ਪਰਵਾਹ ਦੀ ਕਿਵੇਂ ਆਰਸੀ ਦੇ ਬਹੁਤ ਡਾਊਨ ਹੈ ਕੁਛ ਨਹੀਂ ਹੈਗਾ ਜੀ ਨੇ ਅਬਦਾ ਬਸ ਏਠੇ ਏਖੜ ਖੇਡਾ ਰਿਤ ਖੇਡਾ ਤੇ ਅਬਦਾ ਪੇਟ ਪਾ ਲਿਆ ਬਹੁਤ ਜਿਆਦਾ ਵਿਚਾਰੇ ਨੇ ਇਹਨੇ ਬਿਟ ਨੂੰ ਸਟਰਗਲ ਕੀਤਾ ਬਸ ਉਹਦੇ ਚ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕੇ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਸ ਤੋਂ ਬਾਅਦ ਫਿਰ ਐਕਸੀਡੈਂਟ ਹੋਇਆ ਚਲੋ ਬਾਹਰ ਲੰਨੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਜੋ ਬਚਰਾ ਵਧੀਆ ਦਵਾਰੋਂ ਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹ ਤੋਂ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲ ਤੇ ਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਜੋਗਾ ਸੋਲ ਤੇ ਗੋਪਾ ਬੈਂਸ ਰਪਿੰਦਰ ਜਲਾਲ ਉਹ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਸ ਦਾ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀਰੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਨਾਂ ਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਬਾਅਦ ਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਣਾ ਆਪਣਾ ਗੁਜ਼ਾਰਾ ਕਰਦੇ ਆ ਠੀਕ ਹੈ ਤੁਸੀਂ ਵੀ ਪਹਿਲਾਂ ਖਿਡਾਰੀ ਨੂੰ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕੀਤਾ ਇਹਨੂੰ ਕਿਵੇਂ ਦੇਖੀ ਨਹੀਂ ਨਹੀਂ ਵੀਰੇ ਜਦੋਂ ਉਹ ਨਾ ਉਹਦੇ ਸਟੰਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜ ਕੋਈ ਗੱਲੇ ਨਹੀਂ ਸੀਗੀ ਹਣਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੈਂਡ ਪੈਨ ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਔਖਾ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਏ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਅੱਜ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਇਹ ਰਾਤ ਨੂੰ 12 ਵਜੇ ਆਉਂਦਾ 1 ਵਜੇ ਆਉਂਦਾ ਆਪ ਰੋਟੀ ਬਣਾ ਕੇ ਖਾਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕੈਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਦੀ ਜ਼ਿੰਦਗੀ ਲਈ ਤੇ ਆ